ਅੱਜ ਅਸੀਂ ਇੱਥੇ ਭਾਰਤੀ ਕਿਸਾਨ ਜਨਨ ਇਕਤਾ ਮਲਬਈ ਦਾ ਆਗਾਜ਼ ਕੀਤਾ ਜਿਹਦੀ 7 ਮੈਂਬਰੀ ਸੂਬਾ ਕਮੇਟੀ ਦੀ ਚੋਣ ਕੀਤੀ ਆ ਜਿਹਦੇ ਵਿੱਚ ਅਸੀਂ ਔਰਤਾਂ ਨੂੰ ਵੀ ਬਰਾਬਰਤਾ ਦਿੱਤੀ ਆ ਕਿਉਂਕਿ ਸਾਡੀਆਂ ਭੈਣਾਂ ਬਿਨਾ ਕੋਈ ਵੀ ਘੋਲ ਲੜਨਾ ਸੰਭਵ ਨਹੀਂ ਹੈਗਾ ਅੱਜ ਸਮਾਂ ਮੰਗ ਕਰਦਾ ਹੈ ਕਿਉਂਕਿ ਉਹ ਵੱਖ-ਵੱਖ ਕਿਸਾਨ ਜਥੇਬੰਦੀਆਂ ਕਿਸਾਨਾਂ ਦਾ ਹੋਣ ਦਾ ਦਾਵਾ ਤਾਂ ਕਰਦੀਆਂ ਨੇ ਪਰ ਉਹ ਸਿਆਸੀ ਪਾਰਟੀਆਂ ਮੰਗੂ ਅਸਲ ਦੇ ਵਿੱਚ ਕਿਸਾਨਾਂ ਦੀ ਜਿਦੋਂ ਮੰਗਾਂ ਦੀ ਗੱਲ ਆਉਂਦੀ ਹੈ ਉਹਨਾਂ ਮੰਗਾਂ ਤੇ ਉਹ ਡੋਬੇ ਸੋਕੇ ਛੜਦੰਨੀਆਂ ਨਹੀਂ ਗੀਆਂ ਨਾ ਹੀ ਉਹਨੂੰ ਮੰਗ ਬਣਾਉਂਦੀਆਂ ਨੇ ਨਾ ਹੀ ਮੰਨਦੀਆਂ ਨੇ ਕਿਉਂਕਿ ਉਹਨਾਂ ਦਾ ਆਪ ਦਾ ਅੰਤਰਾਤਮਾ ਨਹੀਂ ਮੰਨਣੀ ਹੁੰਦੀ ਵੀ ਇਹ ਮੰਗ ਸਹੀ ਹੈ ਉਹ ਪੋਲੀ ਪਤਲੀ ਜੀ ਕਰਕੇ ਲੋਕਾਂ ਚ ਐ ਬਗ ਜਾਂਦਾ ਵੀ ਹਾਂ ਸਾਡੀ ਮੰਗ ਉਠਾਰੀਆਂ ਨੇ ਜਦ ਕਿ ਉਹ ਮੰਗ ਤੋਂ ਪਿੱਛੇ हट ਜਾਂਦੀਆਂ ਨੇ ਅਸੀਂ ਲਗਾਤਾਰ 25 ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ ਜਿੱਥੇ ਬੰਨੀਆਂ ਦੇ ਵਿੱਚ ਸਾਨੂੰ ਇਹਨਾਂ ਗੱਲਾਂ ਦੀ ਘੋਟਣ ਮਹਿਸੂਸ ਹੁੰਦੀ ਹੈ ਤੇ ਥੱਲੇ ਜਦੋਂ ਮੰਗਾ ਸ਼ੁਰੂ ਕਰਦੇ ਆ ਲੋਕ ਲੜਦੇ ਆ ਤੇ ਬਾਅਦ ਚ ਮੰਗਾ ਛੱਡ ਕੇ ਪੁਰਾਪਰਾ ਹੋ ਜਾਂਦੇ ਆ ਤੇ ਫਿਰ ਅੱਗੇ ਜਾ ਕੇ ਕਹਿ ਦਿੰਦੇ ਆ ਵੀ ਸਾਡੇ ਵਿਚਾਰਕ મતਭੇਦ ਆ ਗਏ ਕਿ ਨਵੀਂ ਗੱਲ ਜਾਂ ਇੱਕ ਨਮਾ ਇੱਕ ਸ਼ਬਦ ਵਰਤਿਆ ਜਾਂਦਾ ਇਹਨਾਂ ਚਾ ਵੀ ਫਰਕ ਰਹਿ ਗਿਆ ਉਹ ਕਿਵੇਂ ਰਹਿ ਜਾਂਦੇ ਨੇਗੇ ਨਹੀਂ ਰਹਿੰਦੇ ਉਹਨਾਂ ਦੇ ਵਿੱਚ ਹਾਸਲ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਇਹ ਸਾਰੀਆਂ ਨਹੀਂ ਅਸੀਂ ਕਰੇ ਕੋਚ ਕਸਾਂ ਜਦੇ ਬੰਨਿਆ ਉਸ ਤਰ੍ਹਾਂ ਦੇ ਚਿਹਰੇ ਮੂਰੇ ਰੱਖਦੀ ਨੇ ਚਿਹਰਾ ਮੂਰਾ ਕਿਸਾਨੀ ਦਾ ਮੰਗ ਵਿੱਚ ਉਹਨਾਂ ਨੇ ਸਾਰੀਆਂ ਮੰਗਾਂ ਇਕੱਠੀਆਂ ਕਰ ਲੈਣੀਆਂ ਉਹਨਾਂ ਮੰਗਾਂ ਤੇ ਫਿਰ ਖਰੇ ਨਾ ਉਤਰਨਾ ਉਹਦੇ ਵਾਸਤੇ ਕਿਸਾਨਾਂ ਦੀ ਮੰਗ ਰੱਖਣ ਵਾਸਤੇ ਇੱਕ ਮੰਚ ਦੀ ਜ਼ਰੂਰਤ ਮਹਿਸੂਸ ਹੋਈ ਜਿਹਦੇ ਅਸੀਂ ਨੇ ਭਾਰਤੀ ਕਿਸਾਨ ਯੂਨੀਅਨ ਇਕਤਾ ਮਲਵਈ ਰਾਹੀਂ ਉਹ ਅਸੀਂ ਸਰਕਾਰ ਦੇ ਮੂਰੇ ਮੰਗਾਂ ਰੱਖਾਂਗੇ ਤੇ ਮਰ ਕਲੀਆਂ ਮੰਗਾਂ ਰੱਖਾਂਗੇ ਨਹੀਂ ਮੰਗਾਂ ਮਨਾ ਕੇ ਲੈ ਕੇ ਆਵਾਂਗੇ ਇਸ ਕਰਕੇ ਅਸੀਂ ਭਾਰਤ ਕਿਸਾਨੀ ਹੁੰਦੇ ਆ ਜਿਹੜਾ ਦੇਖਿਆ ਇੱਥੇ ਸੱਤ ਮੈਂਬਰੀ ਕਮੇਟੀ ਦਾ ਕਟਨ ਕੀਤਾ ਲੱਗ ਪਾਕ ਸਾਰੀ ਚਿਹਰੇ ਦੇਖਦਿਆਂ ਕਿ ਭਾਰਤ ਕਿਸਾਨੀ ਨੂੰ ਅਗਰਾਹਾਂ ਚ ਕੰਮ ਕੀਤਾ ਕਰਦਾ ਸੋ ਬਸ ਹੂਮ ਦਾ ਜਾਂ ਉਹਨਾਂ ਵੱਲੋਂ ਪਾਸੇ ਕਰਨ ਦਾ ਕਿਨੇ ਰਿਹਾ ਇਹ ਜਿਹੜਾ ਪੂਰਾ ਦੇਖੋ ਗੱਲ ਇਹ ਹੈ ਵੀ ਜਦੋਂ ਕਿਸੇ ਦਾ ਵਿਗਾੜ ਪੈਂਦਾ ਉਹ ਉਹ ਕਹਿ ਦਿੰਦੇ ਅਸੀਂ ਪਰੰ ਕਰਤਾ ਅਸੀਂ ਕਹਿ ਦਿੰਦੇ ਅਪਰਾ ਹੋ ਗਏ ਦਰਸਲ ਗੱਲ ਇਹ ਹੈ ਵੀ ਪਹਿਲਾਂ ਨੇ ਵੀ ਸਿਆਣੇ ਬੰਦੇ ਹੁੰਦੇ ਆ ਉਹ ਜਥੇਬੰਦੀਆਂ ਦੇ ਅੰਦਰ ਰਹਿ ਕੇ ਫਾਈਟ ਦੰਦੇ ਆ ਉਹ ਨਹੀਂ ਤੇ ਵੱਡੇ ਮਤਭੇਦ ਹੋ ਜਾਂਦੇ ਨੇ ਇਹ ਕੋਈ ਵਿਚਾਰਕ ਮਤਭੇਦ ਨਹੀਂ ਹੈਗੇ ਸਾਡੇ ਸਾਡੇ ਯਾਨੀ ਟਕਰਾਰਕ ਮਤਭੇਦ ਨੇ ਕੁਝ ਆਈਆਂ ਆਉਤੁੰਦਾ ਨੇ ਕਿਸਾਨੀ ਮੰਗਾਂ ਨੂੰ ਲੈ ਕੇ ਸਾਡੀ ਅੱਜ ਵੀ ਸਵਾਲ ਨੇ ਸਾਡੇ ਜਿਵੇਂ ਐਮਐਸਪੀ ਤੇ ਅਸੀਂ ਖੁੱਲੇ ਦਿਲ ਤੇ ਖੜਦੇ ਨਹੀਂ ਹੈਗੇ ਅਸੀਂ ਭਾਏਦੇ ਹਾਂ ਅਸੀਂ ਕਹਿੰਦੇ ਲੜਾਈ ਹਾਰ ਗਏ ਪਰ ਸਾਡਾ ਵੀ ਜੇ ਕੋਈ ਲੜਾਈ ਸ਼ੁਰੂ ਕਰਤੀ ਕਿਸੇ ਨੇ ਫਿਰ ਸਾਨੂੰ ਨਾਲ ਲੱਗਣਾ ਚਾਹੀਦਾ ਜੇ ਕਿਸਾਨੀ ਲਈ ਲੜਦੇ ਆਂ ਕਾਸੀਂ ਆਪਣੀਆਂ ਈਗੋ ਲਈ ਲੜਦੇ ਆਂ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਗੱਲਾਂ ਨੇ ਇਹ ਠੀਕ ਹੈ ਵੀ ਕਿ ਡਰ ਸਾਰਾ ਭਾਰਤੀ ਕਿਸਾਨੀ ਦੀ ਨੇਕਤਾ ਗਰਾਹਾਂ ਚੋਂ ਹੀ ਆਇਆ ਮੈਂ ਲੰਬੇ ਸਮੇਂ ਤੋਂ ਸਾਲ ਪਰ ਬਿਮਾਰ ਰਹੇ ਹਾਂਗਾ ਉਹਦੇ ਜੋ ਠੀਕੇਗਾ ਵੀ ਸਾਡੇ ਤੇ ਪਰਚੇ ਵੀ ਨੇ ਸਾਡੇ ਨਾਲ ਕੰਟਰੋਵਰਸੀਆਂ ਵੀ ਨੇ ਉਹ ਹੁਣ ਅਗਲੇ ਕਹਿਣਗੇ ਉਹ ਆਪਦਾ ਪੱਖ ਰੱਖਣਗੇ ਅਸੀਂ ਆਪਦਾ ਪੱਖ ਰੱਖਤ ਹੈ ਪਰ ਅਸੀਂ ਉਸ ਕੰਟਰੋਵਰਸੀ ਚ ਨਹੀਂ ਪੈਣਾ ਚਾਹੁੰਦੇ ਕਿਉਂਕਿ ਸਾਡਾ ਇਹ ਹੈ ਵੀ ਕਿਸਾਨੀ ਮੰਗਾ ਨੇ ਕਿਸਾਨੀ ਮਸਲੇ ਤੇ ਅਸੀਂ ਲੜਨਾ ਹੈ ਅਸੀਂ ਅਸਲ ਦੇ ਵਿੱਚ ਉਹ ਲੋਕ ਹਨ ਜਿਹੜੇ ਬੱਟਾਂ ਤੇ ਲੜਦੇ ਰਹੇ ਅਸੀਂ ਉਹ ਨਹੀਂ ਹੈਗੇ ਵੀ ਜਿਹੜੇ ਨੇ ਮਤਲਬ ਵੱਡੀਆਂ ਵੱਡੀਆਂ ਗੱਡੀਆਂ 'ਚ ਬੈ ਕੇ ਲੀਡਰੀ ਚਮਕਾਉਣੀ ਆ। ਨਾ ਅਸੀਂ ਲੀਡਰੀ ਚਮਕਾਈਏ ਨਾ ਅੱਗੇ ਵਾਸਤੇ ਚਮਕਾਉਣੀ ਆ। ਅਸੀਂ ਅੱਜ ਵੀ ਉਹਨਾਂ ਨੂੰ ਬੱਟਾਂ ਤੇ ਲੜਾਈ ਲੜ ਕੇ ਦਿਖਾਉਣੀ ਚਾਹੁੰਦੇ ਆ ਕਿ ਜੇ ਤੁਹਾਡੇ ਹੋਣਗੇ ਤਿਆਰ ਵੀ ਲੜਾਈ ਤਾਂ ਐ ਲੜੀ ਜਾਂਦੀ ਐ। ਇੱਕ ਜਿੰਨੇ ਤੁਸੀਂ ਜਿਹੜੀ ਜੱਥੇਬੰਦੀ ਦੀ ਗੱਲ ਕੀਤੀ ਜਿੱਥੋਂ ਆਏ ਹੋ ਉੱਥੇ ਸਟੇਜਾਂ ਤੋਂ ਗੁਰੂ ਫਤਿਹ ਸਾਂਝੀ ਕਰਨ ਦੀਆਂ ਜਕਾਰਿਆਂ ਤੇ ਪਾਬੰਦੀ ਸੀ ਤੇ ਹੈ ਵੀ ਆ। ਤੇ ਦੂਜੇ ਪਾਸੇ ਤੁਹਾਡਾ ਜਿਹੜਾ ਅੱਜ ਇੱਥੇ ਦੇਖਿਆ ਤੇਤੇ ਬੰਦੀ ਦਾ ਆਵਾਜ਼ ਕੀਤਾ। ਅਰਦਾਸ ਹੋਈ ਹੈ ਗ੍ਰੰਤੀ ਸਿੰਘ ਵੱਲੋਂ ਅਰਦਾਸ ਕੀਤੀ ਗਈ ਹੈ ਤੁਹਾਡਾ ਝੰਡਾ ਦੇਖ ਰਿਹਾ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਪੋਤੋ ਵਿਚਾਰਧਾਰਾ ਦੇ ਵਿੱਚ ਜਿਵੇਂ ਕਾਮਰੇਡੀ ਵਿਚਾਰਧਾਰਾ ਤੋਂ ਇਧਰ ਸਿੱਖ ਵਿਚਾਰਧਾਰਾ ਵਾਲੇ ਪਾਸੇ ਐਡਾ ਵੱਡਾ ਬਲਾਕ ਦੇਖੋ ਜਿਹੜੀ ਗੱਲ ਇਹ ਹੈ ਇਹ ਚ ਕੋਈ ਸ਼ੱਕ ਨਹੀਂ ਹੈਗਾ ਅਸੀਂ ਭਾਰਤ ਕਿਸਾਨ ਯੂਨੀਅਨ ਨੇ ਨੇਕਤਾ ਉਗਰਾਹਾਂ ਚ ਲੰਮਾ ਸਮਾਂ ਕੰਮ ਕਰਿਆ ਉਹਨਾਂ ਦੀ ਵਿਚਾਰਧਾਰਾ ਕਾਮਰੇਡੀ ਵਿਚਾਰਧਾਰਾ ਹੈ ਮੁਨਕਰੋ ਕਿਸੇ ਗੱਲ ਤੋਂ ਹੋਈ ਜਾਣ ਚਾਹੀਏ ਉਸ ਗੱਲ ਦੇ ਦੋ ਪਾਸੇ ਜਾਏ ਯਾਨੀ ਉਸ ਸਿੱਧਿਤ ਦੇ ਜਵਾਬ ਤੋਂ ਸਵਾਲ ਜਵਾਬ ਤੋਂ ਪੱਜ ਜਾਂਦੇ ਨੇ ਨਹੀਂ ਭੱਜਣਾ ਚਾਹੀਦਾ ਮੈਂ ਕਹਣਾ ਬੇ ਇੱਕ ਠੋਕ ਕੇ ਕਹਿਣਾ ਚਾਹੀਦਾ ਵਿਚਾਰਤਾਰਾ ਕੋਈ ਵੀ ਮਾੜੀ ਨਹੀਂ ਅਸੀਂ ਇਹ ਨਹੀਂ ਕਹਦੇ ਵੀ ਮਾੜੀ ਹੈ ਉੱਥੇ ਪਾਵਨੀਆਂ ਹੈਗੀਆਂ ਨੇ ਪਰ ਜਿਹੜੀ ਸਾਡੀ ਸੋਚ ਹੈ ਵੀ ਅਸੀਂ ਪੰਜਾਬ ਦੇ ਰਹਿੰਦੇ ਆ ਸਿੱਖ ਘਰਾਂ ਦੇ ਜੰਮੇ ਆ ਸਿੱਖ ਧਰਮ ਚ ਅਪਣਾਏ ਆ ਸਿੱਖ ਧਰਮ ਚ ਰਹਿੰਦੇ ਆ ਵੀ ਧਰਮ ਨੂੰ ਇੱਕ ਪਾਸੇ ਰੱਖ ਕੇ ਨਹੀਂ ਜਥੇਬੰਦੀਆਂ ਚੱਲ ਸਕਦੀਆਂ ਸਾਡੀ ਸੋਚ ਪਹਿਲਾਂ ਵੀ ਇਹੀ ਹੈ ਉਹਨਾਂ ਚ ਰਹਿੰਦੇ ਹੋਏ ਵੀ ਇਹੀ ਸੀਗੀ ਉਹਨਾਂ ਤੋਂ ਬਾਹਰ ਹੁੰਦੇ ਵੀ ਠੀਕ ਹੈ ਵੀ ਜਦੋਂ ਅਸੀਂ ਕਿਸੇ ਸੰਚ ਜਿੱਟ ਜਾਣੇ ਆ ਉੱਥੇ ਸਾਨੂੰ ਉਹਨਾਂ ਗੱਲਾਂ ਤੇ ਰੋਕਣਾ ਪੈਂਦਾ ਹੈ ਅੰਦਰੋਂ ਅੰਦਰੀ ਚਲਦੀ ਰਹਿੰਦੀ ਹੈ ਦੇਖੋ ਜਿਹੜਾ ਸਾਡਾ ਹੈਗਾ ਸਾਡੇ ਤੇ ਇਹ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਬਾੜ ਸੌਣਾਇਆ ਸਾਨੂੰ ਦੱਸਿਆ ਕਿ ਨੇ ਵੀ ਇਹਨਾਂ ਜ਼ਮੀਨਾਂ ਦੇ ਬਾੜਸ ਤੁਸੀਂ ਬਣ ਸਕਦੇ ਹੋ ਪਹਿਲੀ ਸੋਚ ਕੀ ਦੀ ਸੀ ਇਹ ਵੀ ਇਹਨਾਂ ਜ਼ਮੀਨਾਂ ਦੀ ਮਾਲਕੀ ਸਾਨੂੰ ਮਿਲ ਵੀ ਸਕਦੀ ਹੈ ਇਹ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤਾ ਬਾਕੀ ਅਸੀਂ ਸਿੱਖ ਧਰਮ ਚੋਂ ਆਏ ਆ ਸਿੱਖ ਧਰਮ ਚ ਹੀ ਆਂ ਸਿੱਖ ਧਰਮ ਚ ਹੀ ਮਰ ਜਾਨੇ ਆ ਇਹ ਅਸੂਤ ਵਾਗ ਹੀ ਕਿਵੇਂ ਹੋ ਸਕਦਾ ਤੂੰ ਮੁੰਨ ਕਰ ਕਿਵੇਂ ਹੋ ਸਕਦਾ ਇਸ ਕਰਕੇ ਅਸੀਂ ਆਪਣੇ ਝੰਡੇ ਦੇ ਵਿੱਚ ਆਪਣੀ ਪਛਾਣ ਤਰ ਹੈ ਵੀ ਸਾਫ ਕਰੀਏ ਗੱਲ ਵੀ ਸਪਸ਼ਟ ਕੀਤੀ ਹੈ ਹਾਂਜੀ ਕੀ ਨਾਮ ਹੈ ਮੇਰਾ ਨਾਮ ਮਲਕੀਤ ਸਿੰਘ ਤੂਰ ਮੁੰਜਾਰਾ ਜੀ ਮਲਕੀਤ ਜੀ ਜੱਥੇਬੰਦੀ ਦਾ ਰਾਜ ਕੀਤਾਗਾ ਆਰਪੀਸੀ ਨੇ ਇੱਕ ਕੰਮ ਲਗਾਈ ਹੈ ਕੀ ਕਹਿਣਾ ਚਾਹੁੰਦੇ ਹੋ ਕੀ ਲੋੜ ਪਈ ਸੀ ਜਿਹੜਾ ਪੁੱਛੀ ਸੀ ਸ਼ੁਗਰਸ਼ ਲੜੇ ਮੈਂ ਲੋੜ ਤਾਂ ਸੰਘਰਸ਼ਾਂ ਚੋਂ ਨਿਕਲ ਕੇ ਤੇ ਸੰਘਰਸ਼ਾਂ ਨੂੰ ਫਿਰ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂਗੇ ਵੀ ਜਿਹੜਾ ਸਾਨੂੰ ਇਹ ਮਲਵੇਈ ਸ਼ਬਦ ਰੱਖਣਾ ਪਿਆ ਗਿਆ ਉਹਦਾ ਇੱਕੋ ਇੱਕ ਪਰਪਸ ਜੈਗਾ ਵੀ ਜਦ ਅਸੀਂ ਕਿਤੇ ਸਟੇ ਦੇ ਉੱਤੇ ਬੋਲਦੇ ਆ ਸਾਨੂੰ ਇੱਕ ਮਤਲਬ ਉਹ ਕੀਤਾ ਜਾਂਦਾ ਸੀਗਾ ਵੀ ਯਾਰ ਇਹ ਸ਼ਬਦ ਹੈ ਜਿਹੜਾ ਤਕਰੀਬਨ ਅਸੀਂ ਤਾਂ ਕੁਝ ਬੰਦੇ ਬੋਲਦੇ ਆਏ ਪਰ ਜ਼ਿਆਦਾ ਪਾਬੰਦੀਆਂ ਰਹਿਨੀਆਂ ਰਹੀਆਂ ਨੇ ਸਾਨੂੰ ਇਹ ਚੀਜ਼ ਦੇ ਉੱਤੇ ਆਉਂਦਾ ਰਿਹਾ ਵੀ ਲੜੀ ਤਾਂ ਜਾਂਦੇ ਆ ਫੌਜ ਤਾਂ ਲੜਦੀ ਸੀ ਜਿਹੜਾ ਉੱਪਰ ਇੱਕ ਇੰਟਰਨੈਟ ਸਾਨੂੰ ਗੁੱਡਵਿਲ ਕਹਿਣਾ ਦੀ ਜਾਂ ਉਹ ਕਰਨਾ ਦੀ ਉਹਨਾਂ ਸਾਨੂੰ ਉਸ ਪੱਖ ਦੇ ਇੱਕ ਨਹੀਂ ਲੈ ਕੇ ਜਾਣਾ ਚਾਹੁੰਦੇ ਹੀ ਨਹੀਂ ਤੇਗੇ ਇਹ ਵੱਡੀ ਤਰਾਸ ਦੀ ਹੈ ਚੀਜ਼ ਦੀ ਵੀ ਜਿਹੜਾ ਉੱਪਰ ਨੂੰ ਜਾਂਦਾ ਉਹਦੀਆਂ ਇੱਕ ਵਾਰੀ ਲੱਤਾਂ ਖਿੱਚਲੀਆਂ ਖਿੱਚਣੇ ਹੁੰਦੀਆਂ ਹੀ ਨੇ ਤੇ ਸਾਨੂੰ ਇਸ ਕਰਕੇ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸਾਤੋਂ ਸੇਧ ਲੈਣੀ ਪਈ ਜਦੋਂ ਅਸੀਂ ਜਾਇਜ਼ ਦੇਖਦੇ ਆਂ ਵੀ ਜੰਗਾਂ ਦੇ ਵਿੱਚ ਕਿੱਥੇ ਕਿੱਥੇ ਕੀ ਨਹੀਂ ਕੀਤਾ ਉਹ ਸਾਰਾ ਸਾਡੀ ਕਿਸਾਨੀ ਖਾਤਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਡਾ ਜਿਹੜਾ ਝੰਡਾ ਬਦੰਦ ਕੀਤਾ ਹੈਗਾ ਕਿਸਾਨੀ ਦਾ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਖੁੱਤੇ ਬਲੰਦ ਕੀਤਾ ਸੀ ਅਸੀਂ ਉਸ ਚੀਜ਼ ਨੂੰ ਲੀਨੂ ਤੋਰਦੇ ਹੋਏ ਸ਼ਿਗਰਸ਼ੀ ਯੋਧਿਆਂ ਦੇ ਨਾਲ ਸ਼ਿਗਰਸ਼ੀ ਯੋਧਿਆਂ ਦੀ ਆਸ ਲੈ ਕੇ ਚੱਲਾਂ ਤੇ ਆਸ ਲੈ ਕੇ ਅੱਗੇ ਮਰਾਂਗੇ ਵੀ ਜਿਉਂਦੇ ਰਹੀ ਰਹਾਂਗੇ ਲਹਿਰਕਾਗਾ ਦੇ ਵਿੱਚੋਂ ਆਵਾਜ਼ ਕੀਤਾ ਸੂਰੂ ਜਿਲ੍ਹੇ ਦੀ ਧਰਤੀ ਤੋਂ ਆਵਾਜ਼ ਹੋਇਆਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਤੇ ਕਿਤੇ ਜਥੇਬੰਦੀਏ ਜਿਹੜੀ ਹੋਰ ਨਾਲ ਜ਼ਿਲ੍ਹਿਆਂ ਦੇ ਵਿੱਚ ਆਪੂ ਪੰਜਾਬ ਦੇ ਹਾਂ ਅਸੀਂ ਤਕਰੀਬਨ ਮੈਕਸਿਮ ਜਿੱਥੇ ਤੱਕ ਸਾਡਾ ਹੋਇਆ ਅਸੀਂ ਇਹਨੂੰ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ ਆਉਦੀ ਮਿਹਨਤ ਦੇ ਆਧਾਰ 'ਤੇ ਉੱਤੇ ਲੈ ਕੇ ਜਾਵਾਂਗੇ ਪਿੱਛੇ ਵੀ ਮਿਹਨਤਾਂ ਕਰਦੇ ਰਿਹਾ ਹੁਣ ਵੀ ਕਰਾਂਗੇ ਜਦੋਂ ਮਿਹਨਤ ਕਰਾਂਗੇ ਤਾਂ ਉਹਦੇ ਵਿੱਚ ਉਹਦਾ ਜਿਹੜਾ ਫਾਇਦਾ ਮਿਹਨਤ ਤੋਂ ਮਿਲੂਗਾ ਕਾਲਪੁਰਖ ਵਾਹਿਗੁਰੂ ਦੇਊਗਾ ਉਹ ਅਸੀਂ ਤਾਂ ਕਾਲਪੁਰਖ ਤੇ ਟੇਕ ਰੱਖਣਾ ਇਹ ਬੰਦੇ ਆ ਉਹਨਾਂ ਨੇ ਆਪਦੇ ਆਪ ਹੀ ਕਾਲਪੁਰਖ ਨੇ ਅੱਗੇ ਭੇਜ ਦੇਣਾ ਉਹ ਦੇਖਿਆ ਜਿਵੇਂ ਪਹਿਲਾਂ ਵੀ ਸਵਾਲ ਕੀਤਾ ਕਿ ਗ੍ਰਾਹਾਂ ਜਿੱਥੇ ਬੰਦੀ ਚ ਸੱਤ ਮੈਂਬਰੀ ਕਮੇਟੀ ਆ ਜਾਂ ਤੇ ਕਰੀਟਰ ਦੇਖਿਆ ਹੋਰ ਵੀ ਜਿਹੜੇ ਲੋਕ ਤੁਹਾਡੇ ਸੰਪਰਕ ਦੇ ਵਿੱਚ ਨੇ ਜਿੱਥੇ ਬੰਦੀ ਦੇ ਜਿਹੜੇ ਉਹਨਾਂ ਨਾਲ ਬੰਦੇ ਦੇ ਵਿੱਚ ਸ਼ਮੂਲੀਅਤ ਕਰਨ ਤੁਹਾਡੇ ਚ ਹਾਂਜੀ ਬਹੁਤ ਨਾਲ ਸਾਡੇ ਸੰਪਰਕ ਹੋਏ ਨੇ ਪਰ ਉਦੋਂ ਅਸੀਂ ਉਹਨਾਂ ਨੂੰ ਕਹਿ ਨਹੀਂ ਸਕਦੇ ਤੇ ਜਿੰਨਾ ਚਿਰ ਅਸੀਂ ਆਪਦਾ ਇਹ ਜਿੱਥੇ ਬੰਦੀ ਲਾਂਚ ਨਹੀਂ ਕੀਤੀ ਸੀ ਲੌਂਚ ਕਰਨਾ ਵੀ ਸਾਡਾ ਉਸ ਸਮਾਂ ਸਾਨੂੰ ਮਤਲਬ ਵੱਧ ਟਾਈਮ ਲੱਗ ਗਿਆ। ਉਹ ਟਾਈਮ ਦੇ ਵਿੱਚ ਅਸੀਂ ਉਹਨਾਂ ਤੋਂ ਜਿਹੜੇ ਸਾਨੂੰ ਫੋਨ ਕਰਦੇ ਨੇ ਜਾਂ ਸਾਡੇ ਨਾਲ ਅਟੈਚ ਹੁੰਦੇ ਨੇ ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਆ ਕਿ ਅਸੀਂ ਲੇਟ ਹੋ ਗਏ। ਲੇਟ ਹੋਣਾ ਵੀ ਸਾਡੀ ਕੋਈ ਮਜਬੂਰੀ ਧੀ ਮਜਬੂਰੀ ਦੇ ਕਾਰਨ ਸੀ ਕਿ ਲੇਟ ਹੋਇਆ। ਅ ਅੱਗੇ ਨੂੰ ਵਧਾਵਾਂਗੇ ਅੱਗੇ ਤੱਕ ਜਿੱਥੇ ਤੱਕ ਜੋਰ ਲੱਗਾ ਸੀ ਆ ਦਿਨ ਰਾਤ ਮਿਹਨਤ ਕਰਕੇ ਜਿਵੇਂ ਪਿੱਛੇ ਮਿਹਨਤ ਕਰਦੇ ਨੇ ਇਹਨੂੰ ਹੋਰ ਵੀ ਮਿਹਨਤ ਕਰਕੇ ਅੱਗੇ ਲੈ ਕੇ